ਹਮ ਨਹੀਂ ਹੋਤੇ ਤੁਮ ਨਹੀਂ ਹੋਤੇ,
ਕਵਨ ਕਹਾਂ ਤੇ ਆਇਆ।
ਕੌਣ ਫਿਰ ਕਿੱਥੋਂ ਆਇਆ? ਇਹ ਸਭ ਕਿੱਥੋਂ ਆਏ ਨੇ? ਹਾਂਜੀ,
ਰਾਮ ਕੋਈ ਨਾ ਕਿਸੀ ਹੀ ਕੇਰਾ।
ਹੇ ਰਾਮ, ਇਹਦਾ ਮਤਲਬ ਕਿੱਥੋਂ ਆਏ ਹੋਏ ਹਾਂ ਅਸੀਂ?
ਕੋਈ ਨਾ
ਇੱਥੇ ਕੋਈ ਕਿਸੇ ਦਾ ਨਹੀਂ ਹੈ, ਕੋਈ ਨਾ ਕਿਸੇ ਕੇਰਾ। ਐਵੇਂ ਨਾ ਮੰਨੋ ਵੀ ਆ ਬਾਪ ਹੈ, ਮਾਂ ਹੈ, ਰਿਸ਼ਤੇਦਾਰ ਨੇ। ਇਹ ਤਾਂ ਲਿਆ ਕੇ ਇੱਥੇ ਸਿੱਟ ਤੇ ਢੇਰ ਲਾਤਾ, ਬੋਹੜ ਲਾਤਾ, ਜਿਹੜਾ ਦਾਣਾ ਨਾਲ ਲੱਗਦਾ ਉਹ ਭਾਈ ਹੈ, ਕੋਈ ਮਾਂ ਹੈ, ਬਾਪ ਹੈ। ਖਬਰ ਹੈ ਕੋਈ ਕਿੱਥੋਂ ਢੇਰ ਲਾਤਾ। ਕੋਈ ਦਾਣੇ ਜਿਹੜੇ ਨੇੜੇ ਦੇ ਨੇ ਉਹ ਰਿਸ਼ਤੇਦਾਰ ਨੇ, ਦੂਰ ਵਾਲੇ ਹੈ ਨਹੀਂ। ਤਾਂ ਢੇਰ ਲਾਇਆ ਹੈ ਬੋਹੜ ਦਾ, ਖਬਰ ਹੈ ਕਿਹੜਾ ਕਿਹੜਾ ਨੇੜੇ ਦੇ ਪਿਆ। ਜੇ ਹਿਲਾ ਦੀਏ ਦੂਏ ਨੇੜੇ ਹੋ ਜਾਣੇ ਨੇ, ਜੇ ਫੇਰ ਹਿਲਾ ਦੀਏ ਦੂਏ ਨੇੜੇ ਹੋ ਜਾਣੇ ਨੇ। ਇਹ ਤਾਂ ਇਦਾਂ ਹੀ ਚੱਲਦਾ ਰਹਿੰਦਾ ਹਿਲ ਜੁਲ। ਜਿਹੜਾ ਦਾਣਾ ਆਪਾਂ ਚੱਕ ਲਿਆ ਉੱਥੋਂ, ਮੁੱਠੀ ਭਰ ਲਈ, ਦੂਏ ਥਾਂ ਸੁੱਟਤਾ, ਦੂਏ ਰਿਸ਼ਤੇਦਾਰ ਹੋ ਗਏ। ਐਵੇਂ ਮਰਦੇ ਨੇ, ਦੂਏ ਥਾਂ ਚਲੇ ਜਾਂਦੇ ਨੇ, ਰਿਸ਼ਤੇਦਾਰ ਹੋਰ ਹੋ ਜਾਂਦੇ ਨੇ। ਇਹ ਤਾਂ ਬਹੁਤ ਟੈਂਪਰੇਰੀ ਚੀਜ਼ ਹੈ ਜਿਹਨੂੰ ਪਰਮਾਨੈਂਟ ਮੰਨੀ ਬੈਠਾ ਸੰਸਾਰ। ਉਹ ਉਹੀ ਢੇਰ ਮੁੱਠੀ ਭਰ ਕੇ ਦੂਏ ਪਾਸੇ ਸੁੱਟਤੀ ਤੇ ਫਿਰ ਰਿਸ਼ਤੇਦਾਰ ਦੂਏ ਹੋ ਗਏ, ਬਦਲ ਗਏ। ਉਹ ਜਿਨ੍ਹਾਂ ਖਾਤਰ ਨੂੰ ਗਹਿਰੀ ਕਰਕੇ ਨੀਮ ਖੁਦਾਉਂਦੇ, ਨਿਵਾਂ ਪੱਟਦੇ ਹੋ, ਉਹ ਕਿੱਥੇ ਗਏ? ਉਹ ਰਿਸ਼ਤੇਦਾਰ ਤਾਂ ਬਦਲ ਜਾਣੇ ਨੇ। ਜੱਜ ਮਹਿਲਾਂ ਵਾਲਿਆਂ ਨੂੰ ਚੱਕ ਕੇ ਇੱਥੋਂ ਜਦ ਜਾਂਦੇ ਨੇ, ਝੋਂਪੜੀਆਂ ਵਾਲੇ ਦੇ ਸੁੱਟ ਦੇਵੇ ਉਹ ਮੁੱਠੀ ਦੂਏ ਪਾਸੇ, ਫਿਰ ਉਹਨੂੰ ਹਟਾ ਦੋਗੇ? ਫਿਰ ਝੋਂਪੜੀਆਂ 'ਚ ਪੈਦਾ ਹੋ ਜੂ ਉਹ, ਫਿਰ ਉਹਨਾਂ ਨੂੰ ਮਹਿਲਾਂ ਵਾਲੇ ਬਣਾ ਦੇਵੇ, ਅੱਗੇ ਫਿਰ ਝੋਂਪੜੀਆਂ ਵਾਲੇ ਸੁੱਟ ਦੂ ਚੱਕ ਕੇ, ਤੇ ਇਹੀ ਕੰਮ ਲੱਗੇ ਰਹਿਣਾ। ਇਹ ਤਾਂ ਛੁੱਟਣ ਵਾਲੀ ਗੱਲ ਹੀ ਨਹੀਂ। ਫਿਰ ਫਿਕਰ ਹੈ ਸੰਸਾਰ ਦਾ ਲੀਡਰਾਂ ਨੂੰ, ਅੰਦਰੋਂ ਫਿਕਰ ਹੈ ਆਪਣਾ, ਆਪਣੇ ਪਰਿਵਾਰ ਦਾ, ਉੱਤੋਂ ਫਿਕਰ ਹੈ ਸੰਸਾਰ ਦਾ ਜਿੰਨੇ ਲੀਡਰ ਨੇ, ਅੰਦਰੋਂ ਫਿਕਰ ਹੈ ਆਪਣਾ ਔਰ ਆਪਣੇ ਪਰਿਵਾਰ ਦਾ। ਔਰ ਆਪਣਾ ਪਰਿਵਾਰ ਕੋਈ ਹੈ ਹੀ ਨਹੀਂ, ਜੇ ਹੈ ਤਾਂ ਸਾਰੇ ਹੀ ਆਪਣਾ ਪਰਿਵਾਰ ਨੇ। ਕੀ ਪਤਾ ਕਿੱਥੋਂ ਆਏ ਹੋ, ਕਵਣ ਕਹਾਂ ਤੇ ਆਇਆ, ਕੀ ਪਤਾ ਪਿੱਛੇ ਕਿਹੜੇ ਪਰਿਵਾਰ ਸੀ, ਉਦੋਂ ਪਿੱਛੇ ਕਿਹੜੇ ਪਰਿਵਾਰ ਸੀ, ਉਦੋਂ ਪਿੱਛੇ ਕਿਹੜਾ ਪਰਿਵਾਰ ਸੀ। ਤੇ ਫਿਰ ਸਾਰਾ ਪਰਿਵਾਰ ਤਾਂ ਇੱਕੋ ਹੀ ਹੈ। ਫਿਰ ਆਪਣਾ ਔਰ ਪਰਾਇਆ ਕਿੱਥੋਂ ਆ ਗਿਆ? ਆਪਣਾ ਪਰਾਇਆ ਕਿੱਥੋਂ ਆਇਆ ਹੈ? ਇੱਥੇ ਆ ਕੇ ਆਪਣਾ ਪਰਾਇਆ ਮਿਟ ਜਾਂਦਾ। ਆਪਣਾ ਪਰਾਇਆ ਇੱਕ ਭਰਮ ਹੈ। ਕਵਣ ਕਹਾਂ ਤੇ ਆਇਆ, ਜੇ ਸਵਾਲ ਦਾ ਜਵਾਬ ਲੱਭੀਏ ਫਿਰ ਆਪਣਾ ਪਰਾਇਆ ਨਹੀਂ ਰਹਿਣਾ। ਜੇ ਇਹ ਜਵਾਬ, ਇਹ ਕਵਣ ਕਹਾਂ ਤੇ ਆਇਆ ਸਵਾਲ ਲੈ ਕੇ ਇਹਦੀ ਖੋਜ ਸ਼ੁਰੂ ਕਰ ਦਈਏ, ਫਿਰ ਆਪਣਾ ਪਰਾਇਆ ਕੋਈ ਨਹੀਂ।
ਫਿਰ ਇੱਕ ਪਿਤਾ ਇੱਕ ਸਕਿਆ ਮੁਬਾਰਕਾਂ। ਜੇ ਦੇਖਦੇ ਆ ਆਹ ਸੰਸਾਰ ਨੂੰ ਜੋ ਅੱਖਾਂ ਨਾਲ ਦੀਂਹਦਾ, ਇਹਨੂੰ ਸੱਚ ਮੰਨਦੇ ਆ। ਜਿੱਥੇ ਅਸੀਂ ਬੈਠੇ ਖੜੇ ਆ, ਜਿਹੜੇ ਸਾਡੇ ਨੇੜੇ ਵਾਲੇ ਨੇ, ਜੇ ਇਹਨੂੰ ਦੇਖਦੇ ਆ, ਪ੍ਰੈਜ਼ੈਂਟ ਨੂੰ ਦੇਖਦੇ ਆ, ਫਿਰ ਰਿਸ਼ਤੇ ਨੇ ਲੱਗਦੇ ਸਾਨੂੰ, ਫਿਰ ਹੈ ਮਾਈ ਬਾਪ ਤਾਂ ਲਫ਼ਜ਼ ਤਾਂ ਵਰਤੇ ਨੇ, ਮਾਈ ਨਾ ਹੋਤੀ ਬਾਪ ਨਾ ਹੋਤਾ, ਸ਼ਬਦ ਤਾਂ ਵਰਤੇ ਨੇ, ਪ੍ਰੈਜ਼ੈਂਟ ਦੇ ਨੇ। ਪ੍ਰੈਜ਼ੈਂਟ ਨੂੰ ਦੇਖੀਏ ਸੱਚ ਤਾਂ ਕੁਝ ਹੋਰ ਹੈ, ਜੇ ਅਤੀਤ ਨੂੰ ਦੇਖੀਏ ਵਿਚਾਰ ਕੇ ਫਿਰ ਕੁਝ ਵੀ ਨਹੀਂ ਹੈ, ਸਭ ਝੂਠ ਹੈ। ਚੱਲੇ ਕਿੱਥੋਂ ਤੇ ਕਵਣ ਕਹਾਂ ਤੇ ਆਇਆ। ਹਾਂ ਆਇਆ ਦੂਰੋਂ ਚੱਲ ਕੇ, ਬਹੁਤ ਦੂਰੋਂ ਚੱਲ ਕੇ ਆਇਆ, ਪਤਾ ਨਹੀਂ ਕੌਣ ਕੌਣ ਸਾਥੀ ਦੀ ਰਾਹ ਦੇ, ਦੂਰੋਂ ਚੱਲ ਕੇ ਆਇਆ ਤਾਂ। ਹਾਂਜੀ,
ਰਾਮ ਕੋਇ ਨ ਕਿਸੀ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ।
ਫਿਰ ਰਾਮ ਇੱਥੇ ਤਾਂ ਕੋਈ ਨਾ ਕਿਸੇ ਕੇਰਾ, ਇੱਕ ਦੂਏ ਦੇ ਨਾਲ ਸੁਭਾਅ ਨਹੀਂ ਮਿਲਦੇ, ਨਾ ਸ਼ਕਲ ਮਿਲਦੀ ਆ ਨਾ ਸੁਭਾਅ ਮਿਲਦਾ।
ਰਾਮ
ਕੋਈ ਨਾ ਕਿਸੇ ਕੇਰਾ, ਨਾ ਕੋਈ ਕਿਸੇ ਦਾ ਹੈ ਵੈਸੇ, ਨਾ ਕਿਸੇ ਦਾ ਕੋਈ ਸੁਭਾਅ ਮਿਲਦਾ। ਕਿਸੇ ਵਰਗਾ ਵੀ ਨਹੀਂ, ਕਿਸੇ ਦਾ ਵੀ ਨਹੀਂ, ਦੋ ਹੀ ਅਰਥ ਨੇ। ਕੇਰਾ ਦਾ ਮਤਲਬ ਕਿਸੇ ਦਾ ਨਹੀਂ ਹੈ, ਕੋਈ ਕਿਸੇ ਦਾ ਨਹੀਂ ਹੈ, ਕੁਛ ਲੱਗਦਾ, ਜਾਂ ਕੋਈ ਕਿਸੇ ਵਰਗਾ ਨਹੀਂ ਹੈ,
ਕੋਈ ਨ ਕਿਸੀ ਕੇਰਾ।
ਕਿਸੇ ਜੈਸਾ ਨਹੀਂ ਹੈ। ਉਹ ਕਿਸੇ ਜੈਸਾ ਨਹੀਂ ਕੋਈ, ਇਹ ਵੀ ਗੱਲ ਠੀਕ ਹੈ, ਕੋਈ ਕਿਸੇ ਦਾ ਨਹੀਂ, ਇਹ ਵੀ ਗੱਲ ਠੀਕ ਹੈ, ਦੋਏ ਗੱਲਾਂ ਹੀ ਠੀਕ ਨੇ। ਨਾ ਤਾਂ ਸ਼ਕਲ ਕਿਸੇ ਦੀ ਮਿਲਦੀ ਹੈ, ਨਾ ਅਕਲ ਮਿਲਦੀ ਹੈ। ਜੇ ਅਕਲ ਮਿਲੇ ਤਾਂ ਮਤਭੇਦ ਨਹੀਂ ਹੁੰਦੇ। ਇਹ ਗੱਲ ਸੰਸਾਰ ਦੇ ਵਿੱਚ ਹੈ, ਕੋਈ ਨਾ ਕਿਸੇ ਕੇਰਾ, ਪਰ ਸੱਚਖੰਡ ਤੇ ਨਹੀਂ ਹੈ। ਉੱਥੇ ਸਾਰੇ ਇੱਕੋ ਹੀ ਰੰਗ, ਇੱਕੋ ਹੀ ਰੂਪ, ਇੱਕੋ ਜਿਹੇ ਹੀ ਨੇ। ਉੱਥੇ ਇੱਕੋ ਜਿਹੇ ਨੇ, ਇੱਥੇ ਭਿੰਨ ਭਿੰਨ ਨੇ, ਅਲੱਗ ਅਲੱਗ ਨੇ, ਕੋਈ ਨਾ ਕਿਸੇ ਕੇਰਾ। ਇਸ ਕਰਕੇ ਇਹਨਾਂ ਦਾ ਉਹਨਾਂ ਦਾ ਰਲਦਾ ਹੀ ਨਹੀਂ, ਸੁਭਾਅ ਹੀ ਨਹੀਂ ਰਲਦਾ। ਉਹਨਾਂ ਦਾ ਇਹਨਾਂ ਨਾਲ ਕੁਛ ਵੀ ਨਹੀਂ ਰਲਦਾ। ਭਗਤਾਂ ਦਾ ਸੰਸਾਰੀਆਂ ਨਾਲ ਕੁਛ ਵੀ ਨਹੀਂ ਰਲਦਾ। ਭਗਤ ਨੇ ਤਾਂ ਸੱਚ, ਕਿਉਂਕਿ ਸੱਚਖੰਡ 'ਚ ਕੌਣ ਵਸਦੇ ਨੇ? ਭਗਤ। ਜਿੱਥੇ ਭਗਤ ਵਸੈ ਤੇ ਲੋਆ, ਜੋਤ ਰੂਪ 'ਚ ਵਸਦੇ ਨੇ ਭਗਤ, ਤੇ ਜੋਤ ਹੈ ਜੋਤ ਹੈ, ਸਰੀਰ ਮਾਇਆ ਤਾਂ ਹੈ ਨਹੀਂ। ਕਰੇ ਆਨੰਦ ਸੱਚਾ ਮਨ ਸੋਆ। ਤੇ ਜਿਹੜਾ ਇੱਥੇ ਭਗਤ ਹੈ, ਅਜੋ ਸਰੀਰ ਦੇ ਵਿੱਚ ਹੈ, ਉਹ ਇਹਨਾਂ ਨਾਲ ਕਿਵੇਂ ਰਲ ਜੂਗਾ? ਜੇ ਇਹਨਾਂ ਨਾਲ ਰਲਦਾ ਤਾਂ ਉੱਥੇ ਨਹੀਂ ਜਾ ਸਕਦਾ, ਜੇ ਉੱਥੇ ਜਾਣਾ ਤਾਂ ਇਹਨਾਂ ਨਾਲ ਨਹੀਂ ਰਲ ਸਕਦਾ ਸੁਭਾਅ ਦਾ। ਜਾਂ ਤਾਂ ਇਹਨਾਂ ਨਾਲ ਤੋੜਨੀ ਪਊ, ਜੇ ਉਹਨਾਂ ਨਾਲ ਜੋੜਨੀ ਹੈ ਸੱਚਖੰਡ ਜੋੜਨੀ ਹੈ, ਇੱਥੇ ਤੋੜਨੀ ਪਊ। ਜੇ ਇੱਥੇ ਜੋੜਨੀ ਹੈ ਉਹਨਾਂ ਨਾਲ ਟੁੱਟੀ ਹੋਈ ਤਾਂ ਹੈ, ਉਹ ਟੁੱਟੀ ਹੋਈ ਤਾਂ ਹੈ, ਉਹਨਾਂ ਨਾਲ ਟੁੱਟੀ ਹੋਈ। ਜੇ ਜੋੜਨੀ ਹੈ ਕਿਸੇ ਨੇ, ਤਾਂ ਹੀ ਕਹਿੰਦੇ ਨੇ ਤੁਮ ਸੰਗ ਜੋੜ ਅਵਰ ਸੰਗ ਤੋੜੀ। ਤੇਰੇ ਨਾਲ ਹੁਣ ਜੋੜ ਲਈ, ਇਹਨਾਂ ਨਾਲ ਸੰਸਾਰੀਆਂ ਨਾਲ ਤੋੜ ਲਈ। ਫੇਰ ਕੋਈ ਨਾ ਕਿਸੇ ਕੇਰਾ।
ਕੇਰਾ। ਜੈਸੇ ਤਰਵਰ ਪੰਖ ਬਸੇਰਾ।
ਜੈਸੇ ਤਰਵਰ ਪੰਖੀ ਬਸੇਰਾ, ਇੱਕ ਪੰਛੀ ਆ ਗਏ ਉੜ ਕੇ, ਇੱਕ ਬੜੇ ਸਾਰੇ ਬਿਰਛ ਤੇ ਬਹਿ ਗਏ, ਕੋਈ ਕਿਸੇ ਟਾਹਣੀ ਤੇ ਬਹਿ ਗਿਆ, ਕੋਈ ਕਿਸੇ ਤੇ ਬਹਿ ਗਿਆ।
ਰਹਾਉ।
ਅੱਜ ਕੋਈ ਦੂਆ ਨੇੜੇ ਹੈ, ਉਹ ਕੱਲ੍ਹ ਨੂੰ ਜਦ ਸਫ਼ਰ ਕਰਾਂਗੇ ਫਿਰ ਕੋਈ ਦੂਆ ਨੇੜੇ ਹੋ ਜਾਊਗਾ। ਜਿਹੜੀ ਟਾਹਣੀ ਕਿਸੇ ਨੂੰ ਮਿਲੀ ਉਹ ਤੇ ਬਹਿ ਗਿਆ, ਤੇ ਕਿਸੇ ਨੂੰ ਜਿਹੜੀ ਜਗ੍ਹਾ ਜਿੱਥੇ ਜਗ੍ਹਾ ਮਿਲੀ ਉੱਥੇ ਬਹਿ ਗਿਆ। ਇਹ ਤਾਂ ਇੱਕ ਬਿਰਛ ਤੇ ਜਿਵੇਂ ਪੰਛੀ ਰਾਤ ਕੱਟਦੇ ਨੇ ਜਾਂ ਕੁਛ ਟਾਈਮ ਵਾਸਤੇ ਬਹਿੰਦੇ ਨੇ, ਇਹੋ ਜਿਹਾ ਬਸੇਰਾ ਹੈ ਸੰਸਾਰ। ਜਿਹੜੇ ਨੇੜੇ ਵਾਲੇ ਨੇ ਉਹ ਐਂ ਲੱਗਦੇ ਨੇ ਸਾਡੇ ਨੇ, ਦੂਰ ਵਾਲੇ ਲੱਗਦੇ ਨੇ ਬਗਾਨੇ ਨੇ।